ਸੰਸਦ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੇ ਵਿਰੁੱਧ ਇਤਰਾਜ਼ਯੋਗ ਬਿਆਨ ਦੇਣ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਦੇ ਵੱਲੋਂ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਨਾਲ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਰੋਸ ਧਰਨਾ ਦੇ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਡਾਕਟਰ ਸਿਕੰਦਰ ਸਿੰਘ, ਇਸ ਦੇ ਨਾਲ ਗੁਰਮੁਖ ਸਿੰਘ ਪੰਡਰਾਲੀ ਤੇ ਦਵਿੰਦਰ ਸਿੰਘ ਤੇ ਕੁਲਵੰਤ ਸਿੰਘ ਢਿੱਲੋਂ ਦਾ ਕਹਿਣਾ ਹੈ ਕਿ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੇ ਖਿਲਾਫ ਲਗਾਤਾਰ ਇਤਰਾਜ਼ਯੋਗ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਜਿਸ ਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਧਰ ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਇੱਕ ਧਰਮ ਨਿਰਪੱਖ ਪਾਰਟੀ ਹੈ, ਜੋ ਕਿ ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ, ਜਦਕਿ ਬੀਜੇਪੀ ਧਰਮ ਦੀ ਆੜ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਕੇ ਦੇਸ਼ ਦੇ ਵਿੱਚ ਅਸ਼ਾਂਤੀ ਪੈਦਾ ਕਰ ਰਹੀ ਹੈ। ਉਹਨਾਂ ਕਿਹਾ ਕਿ ਪਾਰਟੀ ਹਾਈਕਮਾਨ ਜੋ ਵੀ ਪ੍ਰੋਗਰਾਮ ਉਲੀਕੇਗੀ, ਕਾਂਗਰਸੀ ਵਰਕਰ ਤੇ ਆਗੂ ਉਸ ਤੇ ਪਹਿਰਾ ਦੇਣਗੇ। ਹਾਲਾਂਕਿ ਦੱਸ ਦਈਏ ਕਿ ਹੁਣ ਸੂਬੇ ਭਰ ਦੇ ਵਿੱਚ ਹੀ ਬੀਜੇਪੀ ਦੇ ਖਿਲਾਫ ਪੁਤਲੇ ਫੂਕ ਕੇ ਨਾਅਰੇਬਾਜ਼ੀ ਕਰਦਿਆਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਨਰਿੰਦਰ ਮੋਦੀ ਦਾ, ਸਾਡੇ ਪ੍ਰਧਾਨ ਮੰਤਰੀ ਦਾ ਅਸੀਂ ਪੁਤਲਾ ਫੂਕਿਆ, ਕਿਉਂਕਿ ਰਾਹੁਲ ਗਾਂਧੀ ਜੀ ਜੋ ਆਪੋਜੀਸ਼ਨ ਦੇ ਲੀਡਰ ਨੇ ਔਰ ਸਾਡੇ ਕਾਂਗਰਸ ਪਾਰਟੀ ਦੇ ਵਰਿਸ਼ਠ ਨੇਤਾ ਨੇ, ਉਹਨਾਂ ਦਾ ਬਿਆਨ ਨੂੰ ਜਿਹੜਾ ਕਿ ਉਹ ਸਾਰੀ ਸੰਗਤ ਨੂੰ ਪਿਆਰ ਕਰਦੇ ਨੇ, ਪੰਜਾਬੀਆਂ ਨੂੰ ਵੀ, ਸਿੱਖਾਂ ਨੂੰ ਵੀ, ਮੁਸਲਮਾਨਾਂ ਨੂੰ ਵੀ, ਹਿੰਦੂਆਂ ਨੂੰ ਵੀ, ਔਰ ਹਰ ਧਰਮ ਦਾ ਸਤਿਕਾਰ ਕਰਦੇ ਨੇ। ਉਹਨਾਂ ਦੇ ਬਿਆਨ ਨੂੰ ਤਰੋੜ ਮਰੋੜ ਕੇ ਇਹ ਪੇਸ਼ ਕਰਨ ਦੀ ਆਪਣੀ ਜ਼ੋਰ ਅਜ਼ਮਾਈ ਸਰਕਾਰ ਨੂੰ ਨਾਲ ਲੈ ਕੇ ਉਹਨਾਂ ਦੀ ਗਲਤ ਬਿਆਨੀ ਬਣਾ ਕੇ ਲੋਕਾਂ 'ਚ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ, ਲੋਕਾਂ 'ਚ ਭਰਮ ਪੈਦਾ ਕਰਨਾ ਚਾਹ ਰਿਹਾ। ਜਦੋਂ ਕਿ ਰਾਹੁਲ ਗਾਂਧੀ ਦਾ ਪਰਿਵਾਰ ਇੰਦਰਾ ਗਾਂਧੀ ਤੋਂ ਲੈ ਕੇ, ਰਾਜੀਵ ਗਾਂਧੀ ਤੋਂ ਲੈ ਕੇ, ਉਹਨਾਂ ਨੇ ਤਾਂ ਦੇਸ਼ ਪ੍ਰਤੀ ਆਪਣੀ ਕੁਰਬਾਨੀ ਦੇ ਦਿੱਤੀ, ਅਸੈਸੀਨੇਸ਼ਨ ਉਹਨਾਂ ਦੇ ਹੋਏ। ਤੋ ਇਸ ਕਰਕੇ ਅੱਜ ਉਹ ਰਾਹੁਲ ਦੇ ਕਿਸੇ ਵੀ ਗੱਲ ਨੂੰ ਉਲਟ ਪੁਲਟ ਘੁਮਾ ਕੇ, ਜਿਹੜੀ ਕਿ ਗੱਲ ਕੁਝ ਹੋਰ ਹੁੰਦੀ ਹੈ, ਗੱਲ ਕੁਝ ਹੋਰ ਹੁੰਦੀ ਹੈ, ਮੋਦੀ ਆਪਣੇ ਜ਼ੋਰ ਅਜ਼ਮਾਇਸ਼ ਦੇ ਨਾਲ ਉਹਦੇ ਬਿਆਨ ਨੂੰ ਉਲਟ ਪੁਲਟ ਕਰਕੇ ਲੋਕਾਂ 'ਚ ਗਲਤ ਕਰਾਉਣਾ ਚਾਹ ਰਿਹਾ ਹੈ। ਇਹ ਗੱਲ ਨਹੀਂ ਹੋਣ ਦੇਗੀ। ਕਾਂਗਰਸ ਪਾਰਟੀ ਰਾਹੁਲ ਗਾਂਧੀ ਦੇ ਨਾਲ ਖੜੀ ਹੈ ਔਰ ਆਪਣੀ ਜਾਨ ਦੇਣ ਨੂੰ ਤਿਆਰ ਹੈ, ਆਪਣੇ ਖੂਨ ਤੱਕ ਡੋਲ੍ਹਣ ਨੂੰ ਉਸ ਲਈ ਤਿਆਰ ਹੈ। ਅਗਲਾ ਸੰਘਰਸ਼ ਇਹੀ ਹੈ ਕਿ ਜੋ ਸਾਨੂੰ ਪਾਰਟੀ ਹੁਕਮ ਦੇਗੀ, ਅਸੀਂ ਇਕੱਠੇ ਹੋ ਕੇ ਪੰਜਾਬ ਲੈਵਲ ਤੇ ਵੀ ਇਹ ਮੁਜ਼ਾਹਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਖਬਰ ਅਬੋਹਰ ਤੋਂ ਹੈ, ਜਿੱਥੇ ਪਿੰਡ ਢਾਬਾ ਕੋਕਰੀਆ ਨਿਵਾਸੀ ਐਡਵੋਕੇਟ ਵਿਵੇਕ ਦੀ ਹੋਣਹਾਰ ਧੀ ਸਿਮਰਨ ਨੇ ਭਾਰਤੀ ਸੈਨਾ ਦੇ ਵਿੱਚ ਅਫਸਰ ਬਣ ਕੇ ਅਬੋਹਰ ਦਾ ਤੇ ਮਾਤਾ-ਪਿਤਾ ਦਾ ਨਾਂ ਰੌਸ਼ਨ ਕਰ ਦਿੱਤਾ ਹੈ। ਇਸ ਖੁਸ਼ੀ ਦੇ ਵਿੱਚ ਬੰਬੇ ਇੰਸਟੀਚਿਊਟ ਦੇ ਵਿੱਚ ਸਿਮਰਨ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਸਿਮਰਨ ਦੇ ਪਿਤਾ ਐਡਵੋਕੇਟ ਵਿਵੇਕ ਵਿਸ਼ੇਸ਼ ਤੌਰ ਤੇ ਹਾਜ਼ਰ ਸਨ ਤੇ ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ ਗਗਨ ਚੁੱਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਿਮਰਨ ਦੀ ਇਸ ਉਪਲਬਧੀ ਨਾਲ ਨਾ ਸਿਰਫ ਮਾਤਾ-ਪਿਤਾ ਦਾ ਮਾਣ ਵਧਿਆ, ਬਲਕਿ ਸਿਮਰਨ ਨੇ ਅਬੋਹਰ ਸ਼ਹਿਰ ਦਾ ਵੀ ਨਾਂ ਰੌਸ਼ਨ ਕਰ ਦਿੱਤਾ ਹੈ। ਤਾਂ ਸਿਮਰਨ ਦੇ ਪਿਤਾ ਵਿਵੇਕ ਦਾ ਕਹਿਣਾ ਹੈ ਕਿ ਸਿਮਰਨ ਦੂਜੀਆਂ ਲੜਕੀਆਂ ਦੇ ਲਈ ਇੱਕ ਮਿਸਾਲ ਹੈ ਕਿ ਕੁੜੀਆਂ ਜੇਕਰ ਮਨ ਦੇ ਵਿੱਚ ਕੁਝ ਵੀ ਪੱਕਾ ਇਰਾਦਾ ਕਰ ਲੈਣ ਤੇ ਉਸ ਨੂੰ ਜ਼ਰੂਰ ਪੂਰਾ ਕਰ ਸਕਦੀਆਂ ਨੇ।
ਨਾਮ ਕੀ ਹੈ ਜੀ ਆਪਣਾ?
ਸਿਮਰਨ।
ਕਿਸ ਤਰ੍ਹਾਂ ਦਾ ਜਿਹੜਾ ਹੈਗਾ ਅੱਜ ਤੁਸੀਂ ਜਿਹੜੇ ਹੈਗਾ ਵੱਡੀ ਅਹੁਦੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ?
ਮੈਂ ਇਸ 'ਚ ਆਪਦੇ ਪੇਰੈਂਟਸ ਦਾ, ਆਪਦੇ ਟੀਚਰਸ ਦਾ ਅਤੇ ਮੇਰੇ ਪੂਰੇ ਜਿਹੜੇ ਵੀ ਵੈਲ ਵਿਸ਼ਰਸ ਰਹੇ, ਉਹਨਾਂ ਦਾ thank you ਕਹਿਣਾ ਚਾਹੂੰਗੀ। ਇਹ ਸਭ ਉਹਨਾਂ ਦੀ ਹੈਲਪ ਦੇ ਨਾਲ ਪੋਸੀਬਲ ਹੋਇਆ।
ਮੈਮ, ਤੁਸੀਂ ਕਿੰਨੀ ਕੁ ਮਿਹਨਤ ਕੀਤੀ, ਕਿੰਨਾ ਸੰਘਰਸ਼ ਕੀਤਾ ਇਹਦੇ ਇੱਥੇ ਪਹੁੰਚਣ ਵਾਸਤੇ?
ਸਰ, ਮੈਂ ਇਹਦੇ ਲਈ ਘੱਟੋ ਘੱਟ ਪਿਛਲੇ 2-3 ਸਾਲ 'ਚ 8 ਅਟੈਂਪਟ ਦਿੱਤੇ ਹੈ, ਜਿਹਦੇ 'ਚ ਮੈਂ ਤਿੰਨ ਵਾਰੀ ਰੈਕਮੈਂਡ ਹੋਈ, ਬਟ ਉਸ ਤੋਂ ਬਾਅਦ ਵੀ ਕਦੇ ਮੈਡੀਕਲ ਰਿਜੈਕਸ਼ਨ ਸੀ, ਕਦੇ ਮੈਰਿਟ ਆਊਟ, ਅਤੇ 3-4 ਸਾਲ ਦਾ ਸਫ਼ਰ ਰਿਹਾ, ਜਿਹਦੇ 'ਚ after all what matters is ਤੁਸੀਂ ਉਹ ਅਚੀਵ ਕਰ ਲੈਂਦੇ ਹੋ ਤਾਂ ਸਾਰਾ ਸਟਰਗਲ ਵਰਥ it ਲੱਗਦਾ।
ਜੀ ਜੀ।
ਸੰਘਰਸ਼ ਕਿੰਨਾ ਕੁ ਕਰਨਾ ਪਿਆ ਤੁਹਾਨੂੰ ਜੀ?
ਸਰ, ਇਹਦੇ 'ਚ ਘੱਟੋ ਘੱਟ ਹਰ ਰੋਜ਼ 7-8 ਘੰਟੇ ਦੀ ਪੜ੍ਹਾਈ ਅਤੇ ਉਹਦੇ ਤੋਂ ਇਲਾਵਾ ਕੁਛ ਗੇਮਸ 'ਚ ਵੀ ਫੋਕਸ ਸੀ, ਤਾਂ ਉਹਨਾਂ ਦਾ ਵੀ ਮੈਨੂੰ ਕਾਫੀ ਹੈਲਪ ਮਿਲੀ।
ਜੀ।
NCC ਦੀ ਵੀ ਮੈਨੂੰ ਕਾਫੀ ਹੈਲਪ ਮਿਲੀ ਇਹਦੇ 'ਚ।
ਕਿਹੜੀ ਪੋਸਟ ਤੇ ਸਿਲੈਕਟ ਹੋਏ ਸੀ?
Lieutenant sir.
ਮਾਂ ਪਿਓ ਦਾ ਜਾਂ ਹੋਰ ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਤੁਹਾਨੂੰ ਜੀ?
ਮੇਰੇ ਪੇਰੈਂਟਸ ਦਾ ਇਹਦੇ 'ਚ ਪੂਰਾ ਸਪੋਰਟ ਸੀ ਮੈਨੂੰ। ਉਹਨਾਂ ਨੇ ਮੇਰੇ ਹਰ ਡਿਸੀਜਨ ਨੂੰ ਐਕਸੈਪਟ ਕੀਤਾ ਅਤੇ ਮੈਂ ਜਿਹੜਾ ਵੀ ਪਾਥ ਚੂਜ਼ ਕੀਤਾ, ਉਹਨਾਂ ਨੇ ਮੈਨੂੰ ਪੂਰਾ ਸਪੋਰਟ ਕੀਤਾ, ਚਾਹੇ ਉਹ ਕੋਚਿੰਗ ਲੈਣ ਲਈ ਹੋਵੇ ਜਾਂ ਮੇਰੀ ਸਟੱਡੀਜ਼ ਨੂੰ ਲੈ ਕੇ ਹੋਵੇ। ਇਹਦੇ ਨਾਲ ਨਾਲ ਮੇਰੇ ਫਰੈਂਡਸ ਜਾਂ ਜਿਹੜੇ ਆਲਰੇਡੀ ਇਸ ਫੀਲਡ 'ਚ ਸੀ, ਉਹਨਾਂ ਨੇ ਮੈਨੂੰ ਪੂਰਾ ਸਾਥ ਦਿੱਤਾ ਹੈ। ਮੇਰੇ ਟੀਚਰਸ ਦਾ ਪੂਰਾ ਸਪੋਰਟ ਰਿਹਾ, ਮੇਰੇ ਸਕੂਲ ਕਾਲਜ ਵੱਲੋਂ ਸਭ ਨੇ ਮੇਰਾ ਪੂਰਾ ਸਾਥ ਦਿੱਤਾ।
ਲੋਕਾਂ ਨੂੰ ਕੀ ਅਪੀਲ ਕਰੋਗੇ ਜਾਂ ਧੀਆਂ ਨੂੰ ਉਹਨਾਂ ਨੂੰ ਕੀ ਅਪੀਲ ਕਰੋਗੇ ਤੁਹਾਡੇ ਵੱਲੋਂ ਜੀ?
ਮੈਂ ਬਾਕੀ ਪੇਰੈਂਟਸ ਜਾਂ ਜਿਹੜੀਆਂ ਵੀ ਗਰਲਸ ਜਾਂ ਫਿਰ it doesn't matter whether I am saying it for the girls or boys, it's for either of the genders, that ਜਿਹੜਾ ਵੀ ਤੁਸੀਂ ਸੁਪਨਾ ਦੇਖਦੇ ਹੋ ਜਾਂ ਜਿਹੜਾ ਵੀ ਤੁਹਾਨੂੰ ਲੱਗਦਾ ਹੈ ਕਿ ਇਹ ਮੇਰਾ ਡ੍ਰੀਮ ਹੈ, ਉਹਨੂੰ ਚੇਜ਼ ਕਰਦੇ ਰਹੋ। ਇੱਕ ਅਟੈਂਪਟ 'ਚ ਨਹੀਂ, ਦੂਜੇ 'ਚ ਨਹੀਂ, ਐਟਲੀਸਟ ਤੀਜੇ 'ਚ ਤਾਂ ਤੁਸੀਂ ਜ਼ਰੂਰ ਸਕਸੈਸਫੁਲ ਹੋਵੋਗੇ।
ਠੀਕ। ਕੀ ਕਹੋਗੇ ਜਿਹੜੀ ਹੈ ਕਿ ਇੱਕ ਬੇਟੀ ਹੈ ਜਿਹੜੀ ਐਡਾ ਜਿਹੜਾ ਹੈਗਾ ਮਾਣ ਜਿਹੜਾ ਮਾਂ ਪਿਓ ਦਾ ਵਧਾਇਆ ਹੈ ਨਾ, ਕੀ ਕਹਿਣਾ ਚਾਹੋਗੇ ਜੀ?
ਸਾਡੇ ਅਬੋਹਰ ਵਾਸਤੇ, ਜ਼ਿਲ੍ਹਾ ਫਾਜ਼ਿਲਕਾ ਵਾਸਤੇ ਤੇ ਪੰਜਾਬ ਵਾਸਤੇ ਬੜੀ ਗਰਵ ਦੀ ਗੱਲ ਹੈ। ਐਡਵੋਕੇਟ ਵਿਵੇਕ ਉਲਬਾਦਰ ਜੀ ਤੇ ਸੋਨਿਕਾ ਭੈਣ ਜੀ ਦੀ ਬੇਟੀ ਸਿਮਰਨ, ਤੁਹਾਨੂੰ ਮੈਂ ਇਹਦੇ ਬਾਰੇ ਦੱਸਦਾ, ਇੱਕ ਬਹੁਤ ਵੱਡੀ ਯੋਗਾ ਟੀਚਰ ਵੀ ਹੈ।
ਜੀ।
ਇਹ ਮਤਲਬ ਇਕੱਲੀ ਤੁਸੀਂ ਇਹਨੂੰ ਇਸ ਰੂਪ 'ਚ ਨਾ ਵੇਖੋ, ਇਹ ਬਹੁਤ ਵੱਡੀ ਯੋਗਾ ਟੀਚਰ ਹੈ ਜਿਹੜੀ ਮਤਲਬ ਹਰ ਰੋਜ਼ ਡੇਲੀ ਸੈਂਕੜੋਂ ਲੋਕਾਂ ਨੂੰ ਯੋਗ ਸਿਖਾਉਂਦੀ ਸੀ ਔਨਲਾਈਨ ਮੋਡ ਦੁਆਰਾ। ਸਾਡੇ ਆਫਿਸ ਦੇ ਵਿੱਚ ਵੀ ਇਹਨੇ ਇੱਕ ਕੈਂਪ ਲਗਾਇਆ ਹੋਇਆ ਹੈ। ਤਾਂ ਅੱਜ ਬੜਾ ਗਰਵ ਮਹਿਸੂਸ ਹੋਇਆ ਜਦੋਂ ਅਬੋਹਰ ਦੀ ਬੇਟੀ ਨੇ ਅਬੋਹਰ ਦਾ ਨਾਮ ਬੜਾ ਉੱਚਾ ਕੀਤਾ ਹੈ, ਤਾਂ ਸਾਨੂੰ ਖੁਸ਼ੀ ਮਿਲ ਰਹੀ ਹੈ। ਅਸੀਂ ਇਸ ਬੇਟੀ ਦਾ ਮਾਣ ਸਨਮਾਨ ਕਰ ਰਹੇ ਹਾਂ। ਤਾਂ ਮੈਂ ਸਾਰੀ ਬੇਟੀਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਸਿਮਰਨ ਨੂੰ ਦੇਖ ਕੇ ਤੁਸੀਂ ਅੱਗੇ ਵਧੋ, ਆਪਦੇ ਇਰਾਦੇ ਮਜ਼ਬੂਤ ਰੱਖੋ, ਜਿਹੜੇ ਡ੍ਰੀਮ ਹੈ ਉਹ ਪੂਰੇ ਕਰੋ। ਸਿਮਰਨ ਨੇ ਵੀ ਕਿਹਾ ਮੈਂ 8 ਅਟੈਂਪਟ ਤੋਂ ਬਾਅਦ ਮੈਂ ਅਚੀਵ ਕੀਤਾ ਹੈ। ਤਾਂ ਸਿਮਰਨ ਕਰ ਸਕਦੀ ਹੈ, ਤੁਸੀਂ ਵੀ ਕਰ ਸਕਦੇ ਹੋ। ਤਾਂ ਸਿਮਰਨ ਨੂੰ ਤੁਸੀਂ ਆਪਦਾ ਇੱਕ ਰੋਲ ਮਾਡਲ ਮੰਨੋ ਤੇ ਆਪਦੇ ਮਾਂ ਪਿਓ ਦਾ, ਆਪਦੇ ਸ਼ਹਿਰ ਦਾ, ਆਪਦੇ ਦੇਸ਼ ਦਾ ਨਾਮ ਉੱਚਾ ਕਰੋ।
24 ਘੰਟਿਆਂ ਦੇ ਵਿੱਚ ਵਿਅਕਤੀ ਦੀ ਦੋ ਵਾਰ ਲਾਟਰੀ ਨਿਕਲਦੀ ਹੈ, ਪਰ ਫਿਰ ਵੀ ਇਸ ਵਿਅਕਤੀ ਦੇ ਚਿਹਰੇ ਤੇ ਉਦਾਸੀ ਛਾਈ ਹੋਈ ਹੈ। ਤਾਂ ਇਸ ਦਾ ਕਾਰਨ ਕੀ ਹੈ, ਵੀ ਤੁਹਾਨੂੰ ਦੱਸਦੇ ਹਾਂ। ਖਬਰ ਫਾਜ਼ਿਲਕਾ ਤੋਂ ਹੈ, ਜਿੱਥੇ ਬੀਤੇ 24 ਘੰਟਿਆਂ ਦੇ ਦੌਰਾਨ ਇੱਕ ਵਿਅਕਤੀ ਦੀ ਦੋ ਵਾਰ ਲਾਟਰੀ ਨਿਕਲਦੀ ਹੈ ਤੇ ਉਹ ਵੀ 45-45 ਹਜ਼ਾਰ ਦੀ, ਪਰ ਵਿਅਕਤੀ ਫਿਰ ਵੀ ਉਦਾਸ ਹੈ। ਹਾਲਾਂਕਿ ਇਸ ਦਾ ਕਹਿਣਾ ਹੈ ਕਿ ਇਹ 2.5 ਕਰੋੜ ਦੇ ਇਨਾਮ ਦੇ ਇੰਤਜ਼ਾਰ ਦੇ ਵਿੱਚ ਹੈ। ਤਾਂ ਲਾਟਰੀ ਜਿੱਤਣ ਵਾਲੇ ਬੂਟਾ ਰਾਮ ਨੇ ਦੱਸਿਆ ਕਿ ਉਹ ਕਾਫੀ ਸਮੇਂ ਤੋਂ ਲਾਟਰੀ ਦੀਆਂ ਟਿਕਟਾਂ ਖਰੀਦਦਾ ਆ ਰਿਹਾ। ਇੰਨਾ ਹੀ ਨਹੀਂ, ਕਈ ਇਨਾਮ ਵੀ ਉਸ ਨੂੰ ਲੱਗੇ ਨੇ ਤੇ 24 ਘੰਟਿਆਂ ਦੇ ਦੌਰਾਨ ਉਸ ਨੂੰ ਰੋਜ਼ਾਨਾ ਨਿਕਲਣ ਵਾਲੇ ਨਾਗਾਲੈਂਡ ਸਟੇਟ ਲਾਟਰੀ ਦੇ ਵਿੱਚ 45-45 ਹਜ਼ਾਰ ਦੇ ਦੋ ਇਨਾਮ ਨਿਕਲੇ ਨੇ, ਪਰ ਉਸ ਦਾ ਕਹਿਣਾ ਹੈ ਕਿ ਉਸ ਦੇ ਵੱਲੋਂ 2.5 ਕਰੋੜ ਦੀ ਲਾਟਰੀ ਦੇ ਇਨਾਮ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਇੰਨਾ ਹੀ ਨਹੀਂ, ਉਸ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਉਸ ਨੂੰ 10 ਤੇ 20 ਹਜ਼ਾਰ ਦੇ ਕਈ ਇਨਾਮ ਲੱਗ ਚੁੱਕੇ ਨੇ, ਪਰ ਉਹ 2.5 ਕਰੋੜ ਦੇ ਇਨਾਮ ਦਾ ਇੰਤਜ਼ਾਰ ਕਰ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ ਕਿ ਲਾਟਰੀ ਵੇਚਣ ਵਾਲੇ ਵਿਅਕਤੀ ਦਾ ਕਹਿਣਾ ਹੈ ਕਿ ਅਕਸਰ ਲੋਕ ਲਾਟਰੀ ਦੀਆਂ ਟਿਕਟਾਂ ਖਰੀਦਣ ਤੋਂ ਬਾਅਦ ਜਦ ਟਿਕਟ ਖਾਲੀ ਜਾਂਦੀ ਹੈ ਤਾਂ ਨਿਰਾਸ਼ ਹੋ ਜਾਂਦੇ ਨੇ, ਪਰ ਇਸ ਵਿਅਕਤੀ ਦੀ ਲਾਟਰੀ ਲੱਗੀ ਹੈ, ਪਰ ਇਹ ਫਿਰ ਵੀ ਨਿਰਾਸ਼ ਹੈ ਤੇ ਹੋਰਾਂ ਲਈ ਵੀ ਇਹ ਮਿਸਾਲ ਹੈ। ਲਗਾਤਾਰ ਲਾਟਰੀਆਂ ਜਿੱਤਦਾ ਆ ਰਿਹਾ, ਕਦੀ 45,000, ਕਦੀ 10,000 ਤੇ ਕਦੀ 20,000, ਪਰ ਇਹ ਵਿਅਕਤੀ ਜਿਹੜਾ ਹੈ ਹੁਣ 2.5 ਕਰੋੜ ਦੀ ਲਾਟਰੀ ਦਾ ਇੰਤਜ਼ਾਰ ਕਰ ਰਿਹਾ।
ਅੱਜ 45,000 ਰੁਪਏ। ਲਾਟਰੀ ਪਾਉਂਦੇ ਨੂੰ ਬਹੁਤ ਟਾਈਮ ਹੋ ਗਿਆ। ਪਹਿਲਾਂ ਵੀ ਇੱਕ ਵਾਰੀ ਨਿਕਲੀ ਸੀ 45,000। 5-10 ਹਜ਼ਾਰ ਰੁਪਏ ਦੇ ਕੀ ਇਨਾਮ ਆਏ, ਜੋ ਪਰਮਾਤਮਾ ਦੀ ਦੇਣ ਹੈਗੀ ਹੈ, ਪਰਮਾਤਮਾ ਨੇ ਦੇਣੇ ਹੈ। ਆਪਣੀ ਕੋਈ ਇਹ ਤਾਂ ਹੈ ਨਹੀਂ ਕੋਈ ਧੱਕਾ ਹੈ। ਲਾਟਰੀ ਪਾਈ ਜਾਂਦੇ ਜੀ, ਜਦੋਂ ਕੋਈ ਵਾਹਿਗੁਰੂ ਕਿਰਪਾ ਕਰੇਗਾ। ਉਮੀਦ ਤਰੱਕੀ ਹੈ ਜੀ। ਦੇਖੋ ਜੀ, ਜਿਵੇਂ 2 ਕਰੋੜ ਦਾ ਜਾਂ 2.5 ਕਰੋੜ ਦਾ ਇਨਾਮ ਆਉਂਦਾ, ਕੋਈ ਨਿਕਲੇ, ਕੋਈ ਅਸੀਂ ਵੀ ਪੁੰਨਦਾਨ ਕਰੀਏ, ਕਿਸੇ ਨੂੰ ਦਈਏ ਤੇ ਸਾਡਾ ਕੋਈ ਨਾਮ।
ਸਰ, 24 ਘੰਟਿਆਂ 'ਚ ਇੱਕ ਵਾਰ ਫਿਰ ਦੂਜੀ ਵਾਰ ਆ ਗਏ ਜੀ ਬੂਟਾ ਰਾਮ ਜੀ ਨੂੰ। ਇਹਨਾਂ ਨੂੰ, ਬੂਟਾ ਰਾਮ ਜੀ ਨੂੰ ਦੂਜੀ ਵਾਰੀ ਫਿਰ ਨਿਕਲਿਆ ਜੀ 45,000 ਰੁਪਇਆ, ਯਾਨੀ ਕਿ 24 ਘੰਟਿਆਂ 'ਚ। ਕੱਲ ਰਾਤ ਵੀ 8 ਵਜੇ, ਅੱਜ ਹਲੇ 8 ਹੋਣੇ ਹੀ ਵਜੇ ਜੀ, ਉਹ ਘੜੀ ਦੇ ਟਾਈਮ ਦੇਖੋ, 8:25 ਤੇ ਫਿਰ ਇੱਕ ਮਾਲਕ ਬਣ ਗਿਆ ਹੈ 45,000 ਦੇ। ਗਣਪਤੀ ਮਹਾਰਾਜ ਨੇ ਇਹਨਾਂ ਦੇ ਬਹੁਤ ਵੱਡੀ ਕਿਰਪਾ ਕੀਤੀ ਹੈ ਜੀ, ਬਹੁਤ ਹੀ ਜ਼ਿਆਦਾ ਕਿਰਪਾ ਕੀਤੀ ਹੈ ਜੀ। 6 ਵਾਰੀ ਬਣ ਗਏ ਜੀ ਵਿਜੇਤਾ ਸਾਡੀ ਦੁਕਾਨ ਤੋਂ, ਇੱਕ ਦੋ ਨਹੀਂ ਜੀ, 6 ਵਾਰੀ। ਇਹਨਾਂ ਨੂੰ ਤਾਂ ਇਦਾਂ ਹੀ ਹੈ ਜੀ ਜਿਵੇਂ ਉਹਨਾਂ ਦਾ ਨਾਮ ਹੀ ਬੂਟਾ ਸਿੰਘ ਹੈ। ਬੂਟਾ ਰਾਮ ਦਾ ਮਤਲਬ ਇਹਨਾਂ ਘਰੇ ਨੋਟਾਂ ਦਾ ਬੂਟਾ ਪਰਮਾਤਮਾ ਨੇ ਲਾਤਾ ਹੈ ਤੇ ਉਹਦੇ ਤੇ ਜਿਹੜੇ ਹੁਣ ਜਿਹੜੇ ਅਗਲੇ ਫਲ ਲੱਗਣੇ ਆ, ਉਹ ਕਰੋੜਾਂ ਦੇ ਲੱਗਣੇ ਆ, ਯਾਨੀ ਕਿ ਬਹੁਤ ਵੱਡੇ ਵੱਡੇ ਨੋਟ ਵੀ ਇਹਨਾਂ ਨੂੰ ਇਹਨਾਂ ਦੇ ਘਰੇ ਬੂਟੇ ਤੇ ਲੱਗਣੇ ਆ ਜੀ। ਬੜੀ ਖੁਸ਼ੀ ਦੀ ਗੱਲ ਹੈ ਜੀ। ਇਹ ਜਿਹਾ ਕੋਈ ਵੀ ਕਰਮਾਂ ਵਾਲਾ ਮੇਰੇ ਖਿਆਲ ਸ਼ਾਇਦ ਹੀ ਇਹ ਜਿਹਾ ਹੋਏਗਾ ਕਿ ਜਿਹੜਾ 24 ਘੰਟਿਆਂ 'ਚ ਇੱਕੋ ਬੰਦਾ ਦੋ ਵਾਰੀ ਸਰ ਵਿਜੇਤਾ ਬਣ ਜੇ, ਤਾਂ ਉਹਦੇ ਵਿੱਚ ਆਹ ਇੱਕ ਉਦਾਹਰਨ ਬਣੀ ਹੈ ਜੀ। ਇਹ ਬਹੁਤ ਵੱਡਾ ਇੱਕ ਇਤਿਹਾਸ ਰਚਿਆ ਉਹਨਾਂ ਨੇ। ਆਮ ਲੋਕ ਕਹਿੰਦੇ ਆ ਜੀ ਜ਼ਿੰਦਗੀ 'ਚ ਇੱਕ ਵਾਰੀ ਲਾਟਰੀ ਨਹੀਂ ਨਿਕਲਦੀ ਗਈ ਹੈ, ਆ 6 ਵਾਰੀ ਹਲੇ ਬੈਠੇ ਆ ਜੀ ਤੁਹਾਡੇ ਸਾਹਮਣੇ। ਆ ਹਲੇ ਪਿਛਲੀ ਬਾਈਟ ਹਲੇ ਦੇ ਕੇ ਹਟੇ ਆ ਜੀ ਤੇ ਅਗਲੀ ਫਿਰ ਤਿਆਰ ਹੋ ਗਈ ਹੈ। ਤੇ ਪ੍ਰਮਾਤਮਾ ਅੱਗੇ ਆਸ ਕਰਦੇ ਆ ਫਿਰ ਅਗਲੇ 24 ਘੰਟੇ ਵਿੱਚ ਇਹ ਹੈਟ੍ਰਿਕ ਮਾਰਨ।
ਇਹ ਸਾਡੀ ਦੁਆ ਹੈ ਜੀ ਪ੍ਰਮਾਤਮਾ ਅੱਗੇ ਵੀ ਇਹਨਾਂ ਕੋਲ ਹੈਟ੍ਰਿਕ ਲੱਗੇ ਜੀ।
ਸੂਬੇ ਭਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ ਤੇ ਹੁਣ ਤਾਂ ਗੁਰੂ ਘਰਾਂ ਤੇ ਮੁਹੱਲਾ ਕਲੀਨਿਕਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਉੱਥੇ ਹੀ ਬਟਾਲਾ ਦੀ ਪੁਲਿਸ ਦੇ ਵੱਲੋਂ ਇੱਕ ਐਸੇ ਵਿਅਕਤੀ ਨੂੰ ਕਾਬੂ ਕੀਤਾ ਗਿਆ ਜਿਸ ਵੱਲੋਂ ਕਿ ਕਈ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਚੁੱਕਿਆ ਹੈ। ਤਾਂ ਇਸ ਗ੍ਰਿਫਤਾਰ ਚੋਰ ਦੇ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਗੁਰੂ ਘਰਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਕਰਦਾ ਸੀ ਤੇ ਇਹ ਇੰਨਾ ਸ਼ਾਤਰ ਚੋਰ ਹੈ ਕਿ ਕਿਸੇ ਨੂੰ ਇਸ ਤੇ ਸ਼ੱਕ ਨਾ ਹੋਵੇ। ਇਸ ਦੇ ਲਈ ਇਹ ਜਿਸ ਵੀ ਪਿੰਡ ਦੇ ਵਿੱਚ ਚੋਰੀ ਕਰਨ ਜਾਂਦਾ ਸੀ, ਦੇਰ ਰਾਤ ਆਪਣੇ ਘਰ ਤੋਂ ਸਾਈਕਲ ਤੇ ਨਿਕਲਦਾ ਸੀ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਘਰ ਵਾਪਸ ਆ ਜਾਂਦਾ ਸੀ। ਉੱਥੇ ਹੀ ਗ੍ਰਿਫਤਾਰ ਵਿਅਕਤੀ ਦੀ ਪਛਾਣ ਨਿਸ਼ਾਨ ਸਿੰਘ ਵਾਸੀ ਪਿੰਡ ਵਿੱਲਾ ਤੇਜਾ ਵਜੋਂ ਹੋਈ ਹੈ। ਡੀਐਸਪੀ ਫਤਿਹਗੜ੍ਹ ਚੂੜੀਆਂ ਸੁਖਪਾਲ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੀ ਪੁਲਿਸ ਪਾਰਟੀ ਦੇ ਵੱਲੋਂ ਇਸ ਵਿਅਕਤੀ ਦੀ ਭਾਲ ਕੀਤੀ ਜਾ ਰਹੀ ਸੀ। ਇਸ ਦੇ ਵੱਲੋਂ ਗੁਰੂ ਘਰਾਂ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਇਸ ਗ੍ਰਿਫਤਾਰ ਵਿਅਕਤੀ ਦੇ ਕੋਲੋਂ ਚੋਰੀ ਦਾ ਸਮਾਨ, ਜਿਸ ਦੇ ਵਿੱਚ ਕਿ ਫਰਿੱਜ, ਇਨਵਰਟਰ, ਬੈਟਰੀਆਂ, ਸੀਸੀਟੀਵੀ ਕੈਮਰੇ ਦੇ ਡੀਵੀਆਰ, ਗੈਸ ਸਿਲੰਡਰ ਤੇ 4300 ਰੁਪਏ ਦੀ ਨਕਦੀ ਸ਼ਾਮਲ ਹੈ, ਜੋ ਕਿ ਇਸ ਦੇ ਵੱਲੋਂ ਗੁਰੂ ਘਰ ਦੀ ਗੋਲਕ ਤੋੜ ਕੇ ਚੋਰੀ ਕੀਤੀ ਗਈ ਸੀ। ਤਾਂ ਇਹ ਸਭ ਕੁਝ ਇਸ ਦੇ ਕੋਲੋਂ ਬਰਾਮਦ ਕੀਤਾ ਗਿਆ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਹੁਣ ਤੱਕ ਪੁੱਛਗਿੱਛ ਦੇ ਵਿੱਚ ਇਸ ਨੇ ਖੁਦ ਕਬੂਲ ਕੀਤਾ ਕਿ ਉਸ ਦੇ ਵੱਲੋਂ 5 ਦੇ ਕਰੀਬ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਵਿੱਚ ਇੱਕ ਚੋਰੀ ਮੁਹੱਲਾ ਕਲੀਨਿਕ ਦੇ ਵਿੱਚ ਵੀ ਕੀਤੀ ਗਈ ਸੀ ਤੇ ਬਾਕੀ ਵਾਰਦਾਤਾਂ ਗੁਰੂ ਘਰ ਦੇ ਵਿੱਚ ਕੀਤੀਆਂ ਗਈਆਂ ਸਨ।
ਇਹ ਜੀ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਆਈਪੀਐਸ ਸਰ ਜਿਹੜੇ ਨੇ, ਉਹਨਾਂ ਨੇ ਇੱਥੇ ਕੁਝ ਪਿਛਲੇ ਕਾਫੀ ਸਮੇਂ ਤੋਂ, ਕਰੀਬ 1 ਸਾਲ ਤੋਂ ਜਿਹੜਾ ਗੁਰਦੁਆਰਾ ਸਾਹਿਬ ਅਤੇ ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜਾ ਚੋਰੀਆਂ ਹੋ ਰਹੀਆਂ ਸੀਗੀਆਂ, ਜਿਸ ਦੇ ਵਿੱਚ ਕਿ ਵੀਡੀਓ ਫੁਟੇਜ ਦੇ ਵਿੱਚ ਇੱਕ ਸਾਈਕਲ ਤੇ ਇੱਕ ਬੰਦਾ ਆ ਰਿਹਾ ਸੀ ਔਰ ਉਹੀ ਇਸ ਚੋਰੀਆਂ ਨੂੰ ਅੰਜਾਮ ਦੇ ਰਿਹਾ ਸੀਗਾ। ਤੋ ਇਹ ਗੁਰਦੁਆਰਾ, ਕਿਉਂਕਿ ਚੋਰੀਆਂ ਜਿਹੜੀਆਂ ਗੁਰਦੁਆਰਾ ਸਾਹਿਬ 'ਚ ਹੋ ਰਹੀਆਂ ਸੀ ਵਾਰ-ਵਾਰ, ਬੜਾ ਸੈਂਸਿਟਿਵ ਇਸ਼ੂ ਸੀਗਾ ਤੇ ਇਹ ਸਪੈਸ਼ਲੀ ਉਹਨਾਂ ਨੇ ਡਾਇਰੈਕਸ਼ਨਸ ਦਿੱਤੇ ਵੀ ਇਹ ਜਿਹੜਾ ਹੈ, ਇਹ ਚੋਰ ਜਿਹੜਾ ਇਹਨੂੰ ਜਿਹੜਾ ਹੈ ਜਲਦੀ ਤੋਂ ਜਲਦੀ ਟਰੇਸ ਕਰਕੇ ਫੜਿਆ ਜਾਵੇ, ਜਿਸ ਦੇ ਵਿੱਚ ਕਿ ਅਸੀਂ ਐਸਐਚਓ ਘਣੀਏ ਕੇ ਬਾਂਗਰ ਦੀ ਇੱਕ ਟੀਮ ਅੰਡਰ ਨਾਲ ਉਹਨਾਂ ਦੇ ਚੌਂਕੀ ਇੰਚਾਰਜ ਅਲੀਵਾਲ ਤੇ ਇੱਕ ਲੜਕਾ ਹੈੱਡ ਕਾਂਸਟੇਬਲ ਪਰਵਿੰਦਰ ਫਤਿਹਗੜ੍ਹ ਚੂੜੀਆਂ ਤੋਂ, ਇਹਨਾਂ ਸਾਰਿਆਂ ਦੀ ਇੱਕ ਟੀਮ ਬਣਾ ਕੇ ਇਸ ਕੰਮ ਤੇ ਲਾਏ ਗਏ ਸੀਗੇ, ਜੋ ਕਿ ਇਹਨਾਂ ਦੇ ਇੱਥੇ ਸ਼ਮਸ਼ੇਰਪੁਰ ਪਿੰਡ ਇੱਕ ਜਿਹੜੀ ਹੈ ਪਿਛਲੇ ਦਿਨੀ ਇੱਕ ਚੋਰੀ ਗੁਰਦੁਆਰਾ ਸਾਹਿਬ 'ਚ ਹੋਈ, ਜਿਹਨੂੰ ਕਿ ਟਰੇਸ ਕਰਦਿਆਂ ਕਰਦਿਆਂ, ਟਰੈਕ ਕਰਦਿਆਂ, ਹਿਊਮਨ ਇੰਟੈਲੀਜੈਂਸ ਤੇ ਹੋਰ ਜਿਹੜੀ ਦੂਜੀ ਹੈਗੀ ਹੈ ਟੈਕਨੀਕਲ ਰਿਸੋਰਸਿਸ ਦੇ ਨਾਲ ਟਰੇਸ ਕਰਦਿਆਂ ਤੇ ਇੱਕ ਜ਼ੀਰੋ ਨਿਸ਼ਾਨ ਸਿੰਘ ਸਨ of Balwinder Singh ਵਾਸੀ ਬੀਲਾ ਤੇਜਾ ਨਾਂ ਦਾ ਜਿਹੜਾ ਵਿਅਕਤੀ ਹੈ, ਇਹ ਜਿਹੜਾ ਇਹਦੇ ਤੇ ਆ ਕੇ ਜ਼ੀਰੋਇੰਗ ਜਿਹੜੀ ਰੁਕੀ। ਜਦੋਂ ਅਸੀਂ ਇਹਨੂੰ ਲਿਆ ਕੇ ਪੁੱਛਗਿੱਛ ਕੀਤੀ ਗਈ ਤੇ ਇਹਨੇ ਕਰੀਬ 8-9 ਚੋਰੀਆਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ 'ਚ ਰੀਸੈਂਟਲੀ ਜਿਹੜੀਆਂ ਹੋਈਆਂ, ਉਹ ਸਾਰੀਆਂ ਇਹਨੇ ਜਿਹੜੀਆਂ ਕਬੂਲ ਕੀਤੀਆਂ ਨੇ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਮਾਰਚ ਮਹੀਨੇ ਦੇ ਵਿੱਚ 7 ਤਰੀਕ ਨੂੰ ਇੱਕ ਆਮ ਆਦਮੀ ਕਲੀਨਿਕ ਫਤਿਹਗੜ੍ਹ ਚੂੜੀਆਂ ਦੇ ਵਿੱਚ ਚੋਰੀ ਹੋਈ ਸੀ, ਜਿਸ ਸੰਬੰਧ ਦੇ ਵਿੱਚ ਕਿ ਉੱਥੇ FIR number ਜਿਹੜੀ ਹੈਗੀ ਹੈ 18 ਦਰਜ ਕੀਤੀ ਗਈ ਸੀ, 18/24।
ਔਰ ਉਹਦੇ ਨਾਲ ਹੀ ਇੱਕ ਦਾਦੂ ਜੋਧ ਪਿੰਡ ਚੋਰੀ ਹੋਈ ਸੀਗੀ ਆਮ ਆਦਮੀ ਕਲੀਨਿਕ 'ਚ, ਜਿਹਦੇ ਵਿੱਚ ਕਿ ਆਪਣਾ ਇੱਕ ਇਨਵਰਟਰ ਬੈਟਰੀ ਐਂਡ ਨਾਲ ਇੱਕ ਫਰਿੱਜ ਜਿਹੜੀ ਹੈ ਚੋਰੀ ਹੋਈ ਸੀਗੀ। ਇਸੇ ਤਰੀਕੇ ਨਾਲ ਗੁਰਦੁਆਰਾ ਸਾਹਿਬ ਫਤਿਹਗੜ੍ਹ ਚੂੜੀਆਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਹੈ, ਉੱਥੇ ਚੋਰੀ ਹੋਈ ਸੀਗੀ, ਗੋਲਕ ਦੀ ਚੋਰੀ ਹੋਈ ਸੀਗੀ। ਔਰ ਨਾਲ ਹੀ ਮਜੀਠਾ ਰੋਡ ਜਿਹੜੀ ਹੈ ਰੀਸੈਂਟਲੀ ਹੁਣ ਪਿਛਲੇ ਮਹੀਨੇ ਮਜੀਠਾ ਰੋਡ ਗੁਰਦੁਆਰਾ ਸਾਹਿਬ ਹੈ, ਉੱਥੇ ਇਸ ਤਰ੍ਹਾਂ ਹੀ ਚੋਰੀ ਹੋਈ ਸੀ। ਇੱਕ ਕੋਟਲੀ ਸੂਰਤ ਮੱਲੀਆਂ ਗੁਰਦੁਆਰਾ ਸਾਹਿਬ ਹੈ, ਉੱਥੇ ਚੋਰੀ ਹੋਈ ਸੀ। ਔਰ ਜ਼ਿਆਦਾਤਰ ਦਾ ਮੇਨ ਮੋਡਸ ਆਪਰੈਂਡੀ ਇਹ ਸੀਗਾ ਵੀ ਇਹ ਸਾਈਕਲ 'ਤੇ ਹੀ ਆਉਂਦਾ ਸੀਗਾ ਰਾਤ ਲੇਟ ਆਵਰਸ ਐਂਡ ਆ ਕੇ ਸਭ ਤੋਂ ਪਹਿਲੇ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਜਿੱਥੇ ਵੀ ਐਂਟਰ ਕਰਦਾ ਸੀਗਾ, ਉੱਥੇ ਲਾਈਟ ਆਫ ਕਰਕੇ ਤੇ ਉਹਦਾ DVR ਜਿਹੜਾ ਕੱਟ ਲੈਂਦਾ ਸੀਗਾ, ਤਾਂ ਕਿ ਇਹਨੂੰ ਇਸ ਗੱਲ ਦੀ ਪੂਰਾ ਇਲਮ ਸੀਗਾ ਵੀ ਪੁਲਿਸ ਜਿਹੜੀ ਆ ਉਹ ਜਿਹੜੀ ਹੈ ਇਹ ਤੋਂ ਜਿਹੜਾ ਉਹ ਟਰੇਸ ਕਰਦੀ ਆ। ਸੋ ਇਹ ਜਿਹੜੀ ਚੋਰੀ ਸ਼ਮਸ਼ੇਰਪੁਰ ਵਾਲੀ ਹੋਈ ਹੈ, ਇਹਦੇ ਵਿੱਚ ਸਾਡੇ ਕੋਲ ਸਾਰੇ ਜਿਹੜੇ ਨੇ ਜੇ ਸਿਲੰਡਰ ਉੱਥੋਂ ਚੋਰੀ ਕੀਤੇ ਸੀਗੇ, ਬੈਟਰੀ ਇਨਵਰਟਰ ਚੋਰੀ ਕੀਤਾ ਸੀਗਾ, LCD ਚੋਰੀ ਕੀਤੀ ਸੀ, ਪਲੱਸ ਨਾਲ ਜਿਹੜੀ ਹੈ 4300 ਰੁਪਏ ਦੀ ਜਿਹੜੀ ਹੈ ਚੜ੍ਹਾਵਾ ਜਿਹੜਾ ਸੀਗਾ ਉਹ ਜਿਹੜਾ ਉਹ ਚੋਰੀ ਕੀਤਾ ਸੀ। ਉਹ ਸਾਰਾ ਜਿਹੜਾ ਇਹਦੇ ਕੋਲੋਂ ਬਰਾਮਦ ਹੋ ਚੁੱਕਾ ਵਾ। ਔਰ ਪਿਛਲੀਆਂ ਚੋਰੀਆਂ ਦੇ ਵਿੱਚ ਜਿਹੜਾ ਇਹਨੇ ਆਪਣਾ ਫਰਿੱਜ ਚੋਰੀ ਕੀਤਾ ਸੀ ਡਬਲ ਡੋਰ ਇੱਕ ਉਹ ਐਂਡ ਸਿਲੰਡਰ ਅਤੇ ਇਹਦਾ ਸਾਈਕਲ ਜਿਹੜਾ ਸੀ ਸਾਰਾ ਕੁਝ ਬਰਾਮਦ ਕਰ ਚੁੱਕੇ ਹਾਂ। ਅਤੇ ਸਾਨੂੰ ਉਹਦੇ ਹੋਰ ਅਸੀਂ ਇਹਨੂੰ ਜਿਹੜਾ ਡੂੰਘਾਈ 'ਚ ਤਫਤੀਸ਼ ਕਰਾਂਗੇ, ਸਾਨੂੰ ਹੋਰ ਵੀ ਜਿਹੜੀਆਂ ਚੋਰੀਆਂ ਜਿਹੜੀਆਂ ਟਰੇਸ ਕਰਕੇ ਅਤੇ ਬਾਕੀ ਬਰਾਮਦਗੀ ਹੋਣ ਦੀ ਆਸ ਹੈ ਇਹਦੇ ਕੋਲੋਂ।
ਇੱਥੇ ਪਹਿਲਾਂ ਵੀ ਕੋਈ ਕੇਸ ਦਰਜ ਹੈ ਜੀ?
ਹਾਂ, ਇੱਥੇ ਇੱਕ ਜਿਹੜਾ ਕਰੀਬ 10-12 ਸਾਲ ਪਹਿਲੇ ਕੋਈ ਮੱਝ ਚੋਰੀ ਦਾ ਕੇਸ ਇੱਥੇ ਜਿਹੜਾ ਰਜਿਸਟਰਡ ਹੈਗਾ।
ਸਰ, ਇਹ ਹੁਣ ਲੇਟ ਕਦੋਂ ਦਾ ਸਰਗਰਮ ਸੀ ਹੁਣ?
ਇਹ ਹੁਣ ਜਿਹੜਾ ਵਾ ਜੀ, ਜਿਹੜਾ ਸਾਡੇ ਕੋਲ ਐਜ਼ ਆਫ now ਜਿਹੜਾ ਹੁਣ ਸਾਡੇ ਕੋਲ ਰਿਕਾਰਡ ਹੈ, ਮਾਰਚ ਮਹੀਨੇ ਜਿਹੜਾ ਇੱਥੇ ਜਿਹੜਾ ਪਰਚਾ ਜਿਹੜਾ 7 ਤਰੀਕ ਦਾ, ਜਿਹੜਾ ਮਾਰਚ ਮਹੀਨੇ ਦੀ 7 ਤਰੀਕ ਤੋਂ ਬਾਅਦ ਕੰਟੀਨਿਊਸਲੀ ਐਕਟਿਵ ਹੈ। ਜਿਹੜੇ ਆ ਤੁਹਾਨੂੰ ਮੈਂ 6-7 ਜਿਹੜੀਆਂ ਚੋਰੀਆਂ ਗਿਣਾਈਆਂ ਗੁਰਦੁਆਰਾ ਸਾਹਿਬ ਦੀਆਂ ਅਤੇ ਆਮ ਆਦਮੀ ਕਲੀਨਿਕ ਦੀਆਂ, ਇਹ ਮਾਰਚ ਤੋਂ ਲੈ ਕੇ ਹੁਣ ਦੀਆਂ ਨੇ ਅਤੇ ਆਪਾਂ ਕਹਿ ਸਕਦੇ ਹਾਂ ਪਿਛਲੇ ਕਰੀਬ 6-7 ਮਹੀਨੇ ਤੋਂ ਐਕਟਿਵ ਸੀਗਾ। ਬਟ ਉਸ ਤੋਂ ਪਹਿਲੇ ਵੀ ਇਹੋ ਜਿਹੀਆਂ ਕਾਫੀ ਹੋਣਗੀਆਂ ਜਿਹੜੀਆਂ ਕਿ ਅਨਟਰੇਸ ਪੁਲਿਸ ਨੇ ਦੇਤੀਆਂ ਜਾਂ ਦੂਜੀਆਂ ਦੇਤੀਆਂ। ਉਹ ਅਸੀਂ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਕੋਲੋਂ ਪੁੱਛਗਿੱਛ ਕਰਕੇ ਅਤੇ ਉਹ ਵੀ ਸਾਰਾ ਜਿਹੜਾ ਟਰੇਸ ਕਰਾਂਗੇ।
ਸਰ, ਕਾਹਦੇ ਕਾਹਦੇ ਤੇ ਚੋਰੀਆਂ ਕਰਦਾ?
ਇਹ ਸਾਰਾ ਜੀ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਵੀ ਇਹ ਸਾਈਕਲ ਚੋਰ ਦੇ ਨਾਂ 'ਤੇ ਹੀ ਮਸ਼ਹੂਰ ਸੀਗਾ। ਪਿਛਲੇ ਦਿਨੀ ਜਿਹੜੀ ਨਿਊਜ਼ ਲੱਗੀ ਸੀ ਉਹ ਲਿਖੀ ਸੀ ਵੀ ਸਾਈਕਲ ਚੋਰ ਜਿਹੜਾ ਉਹਨੇ ਬੜੀ ਦਹਿਸ਼ਤ ਪਾਈ ਹੈ। ਉਹ ਇਹੋ ਸਾਈਕਲ ਚੋਰ ਸੀਗਾ ਜੀ ਜਿਹਨੇ ਦਹਿਸ਼ਤ ਪਾਈ ਸੀ ਫਤਿਹਗੜ੍ਹ ਚੂੜੀਆਂ ਇਲਾਕੇ ਦੇ ਵਿੱਚ। ਮਤਲਬ ਇਹ ਸਾਈਕਲ 'ਤੇ ਹੀ ਕਰਦਾ ਸੀ ਔਰ ਕਰਦਾ ਵੀ ਇਕੱਲਾ ਹੀ ਸੀਗਾ, ਇਕੱਲਾ ਹੀ ਜਾਂਦਾ ਸੀਗਾ। ਇਹਨੇ ਸਪੈਸ਼ਲੀ, ਤੁਸੀਂ ਸਾਈਕਲ ਦੇਖੋਗੇ ਇਹਦਾ ਤਾਂ ਸਪੈਸ਼ਲੀ ਇਸ ਤਰੀਕੇ ਨਾਲ ਮੋਡੀਫਾਈ ਕਰਾਇਆ ਸੀਗਾ ਕਿ ਉਹ 'ਤੇ ਕਾਫੀ weight ਹੈ ਜਿਹੜਾ ਪਿੱਛੇ ਆਪਣੇ ਉੱਤੇ ਰੱਖ ਕੇ ਤੇ ਲੈ ਕੇ ਜਾ ਸਕਦਾ ਸੀਗਾ।
ਕੋਈ ਧਰਮ ਪਰਿਵਰਤਨ ਵੀ ਇਹਨੇ ਕੀਤਾ ਹੋਇਆ ਦੱਸਦੇ?
ਜੀ ਹਾਂ, ਉਹ ਸਾਡੇ ਇਨਵੈਸਟੀਗੇਸ਼ਨ ਦਾ ਖੈਰ ਪਾਰਟ ਨਹੀਂ ਗਾ, ਬਟ ਉਹਦੇ ਨਾਲ ਕੋਈ ਏਡਾ ਇਹਦਾ ਕੰਸਰਨ ਨਹੀਂ ਹੈਗਾ।
ਅਗਲੀ ਪੁੱਛਗਿੱਛ 'ਚ ਹੋਰ ਵੀ ਸਾਹਮਣੇ ਆ ਸਕਦਾ ਜੀ, ਚੋਰੀਆਂ ਕੋਈ ਨਿਕਲ ਕੇ ਸਾਹਮਣੇ ਆ ਸਕਦੀ ਜਿਹੜੀ ਇਹਦੇ ਵੱਲੋਂ ਕੀਤੀ ਗਈ?
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹ ਜਿਹੜੀਆਂ ਨੇ ਬਿਲਕੁਲ ਇਹਦੇ 'ਚ ਇਹ ਤਾਂ ਸਾਡੀ ਜਿਹੜੀ ਪ੍ਰੀਲਿਮਿਨਰੀ ਜਿਹੜੀ ਇਨਕੁਆਇਰੀ ਸਾਡੀ ਹੋਈ ਹੈ, ਮੋਟੇ ਮੋਟੇ ਤੌਰ 'ਤੇ ਜਿਹੜਾ ਵਾ ਆਹ ਜਿਹੜੀਆਂ 8-10 ਚੋਰੀਆਂ ਜਿਹੜੀਆਂ ਨੇ ਮੰਨੀਆਂ ਨੇ, ਬਟ ਹੋਰ ਬਾਕੀ ਵੀ ਜਿਹੜੀਆਂ ਅਸੀਂ ਸਾਈਕਲ 'ਤੇ ਸੇਮ ਮੋਡਸ ਆਪਰੈਂਡੀ ਦੀਆਂ ਉਹ ਸਾਰੀਆਂ ਸਾਰੀਆਂ ਅਸੀਂ ਉਹਨਾਂ ਦੇ ਬਾਰੇ ਇਹਦੇ ਕੋਲ ਪੁੱਛਗਿੱਛ ਕਰਾਂਗੇ।
ਅਜੇ ਇਕੱਲਾ ਹੀ ਜਿਹੜਾ ਇਹ ਚੋਰੀਆਂ ਨੂੰ ਅੰਜਾਮ ਦਿੰਦਾ?
ਜੀ, ਹਜੇ ਤੱਕ ਜਿਹੜਾ ਇਹ ਇਕੱਲਾ ਹੀ ਕਰਦਾ। ਉਹਦਾ ਇਕੱਲਾ ਚੋਰੀ ਕਰਨ ਦਾ ਇਹ ਬੈਨੀਫਿਟ ਹੁੰਦਾ ਵਾ ਵੀ ਬੰਦੇ ਕੋਲ ਫੜੇ ਜਾਣ ਦੇ ਚਾਂਸਸ ਬਹੁਤ ਘੱਟ ਹੁੰਦੇ ਆ, ਕਿਉਂਕਿ ਜੇ ਦੋ ਬੰਦੇ ਹੋਣ ਤਾਂ ਅਸੀਂ ਦੋਨਾਂ ਨੂੰ ਫੜ ਕੇ ਆਪਸ 'ਚ ਉਹਨਾਂ ਦੀ ਕ੍ਰਾਸ ਕੁਐਸਚਨਿੰਗ ਕਰਕੇ ਤੇ ਉਹਦੇ 'ਚ ਫਿਰ ਫਰਕ ਪੈ ਜਾਂਦਾ, ਬਟ ਜੇ ਇਕੱਲਾ ਹੀ ਬੰਦਾ ਕਰਦਾ ਹੋਵੇ ਤੇ ਉਹਦੇ ਵਿੱਚ ਇਹ ਚਾਂਸਸ ਬਹੁਤ ਘੱਟ ਜਾਂਦੇ ਆ।
ਸਰ, ਪਹਿਲਾਂ ਜਿਹੜੇ ਕੁਝ ਚੋਰ ਫੜੇ ਗਏ ਆ, ਉਹ ਨਸ਼ੇ ਦੇ ਆਦੀ
ਹੈਗੇ ਸੀ, ਇਹ ਵੀ ਨਸ਼ਾ ਕਰਦਾ?
ਨਹੀਂ, ਇਹਦੇ ਬਾਰੇ ਹਜੇ ਇਹੋ ਜਿਹੀ ਗੱਲ ਜਿਹੜੀ ਹੈ ਸਾਨੂੰ ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਬਟ ਹੁਣ ਤੱਕ ਸਾਨੂੰ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਵੀ ਇਹ ਨਸ਼ੇ ਦਾ ਕੋਈ ਆਦੀ ਸੀਗਾ। ਇਹ ਬਿਲਕੁਲ ਠੀਕ ਲੱਗ ਰਿਹਾ, ਤੰਦਰੁਸਤ।
ਤੇ ਸਰ, ਜਿਹੜਾ ਸਮਾਨ ਚੋਰੀ ਕਰਦਾ ਸੀ, ਫਿਰ ਕਿੱਥੇ ਜਾ ਕੇ ਵੇਚਦਾ ਸੀ?
ਇਹ ਅਲੱਗ-ਅਲੱਗ ਜਿੱਦਾਂ ਇੱਕ ਤਾਂ ਨੇ ਫਰਿੱਜ ਤਾਂ ਇਹਨੇ ਆਪਣੇ ਘਰ ਹੀ ਰੱਖੀ ਸੀਗੀ, ਬਾਕੀ ਜਿਹੜਾ ਇੱਥੇ ਕਬਾੜੀਆ ਇੱਕ ਹੈਗਾ ਇੱਕ ਸਰਦਾਰ ਫਤਿਹਗੜ੍ਹ ਚੂੜੀਆਂ ਦਾ, ਇਹ ਉਹਨੂੰ ਸਿਲੰਡਰ ਉਹਨੇ ਦਿੱਤੇ ਸੀ, ਇਹ ਕਹਿ ਕੇ ਦਿੱਤੇ ਸੀ ਵੀ ਮੇਰੇ ਘਰ ਦਾ ਮੈਨੂੰ ਜ਼ਰੂਰਤ ਪੈ ਗਈ ਹੈ, ਜਿੱਦਾਂ ਕੋਈ ਬਹਾਨਾ ਲਾ ਕੇ ਵੀ ਮੇਰੇ ਬਿਮਾਰ ਹੈ ਕੋਈ, ਅਤੇ ਇਸ ਤਰੀਕੇ ਨਾਲ ਉਹਨੂੰ ਦਿੱਤੇ ਸੀ ਇਹਨੇ।
ਤੇ ਸਰ, ਇੱਕ ਫਤਿਹਗੜ੍ਹ ਚੂੜੀਆਂ 'ਚ ਕੋਈ ਕਬਾੜੀਆ ਦੱਸਿਆ ਜਾਂਦਾ, ਸਿਰਫ ਇੱਕ ਹੀ ਜਿਹੜਾ ਵਾ ਉਹ ਮੋਟਰਸਾਈਕਲ ਜਿਹੜੇ ਚੋਰ ਚੋਰੀ ਕਰਕੇ ਡਿਸਟਰੋਏ ਕਰਕੇ ਵੇਚਦੇ ਆ, ਬਾਕੀ ਨਹੀਂ ਲੈਂਦੇ। ਉਹ ਕੀ ਪੁਲਿਸ ਉੱਤੇ ਵੀ ਕੋਈ ਕਾਰਵਾਈ ਕਰੂਗੀ? ਸਿਰਫ ਇੱਕ ਹੀ ਆ ਵੀ ਉਹ ਜਾ ਕੇ ਜ਼ਿਆਦਾ ਜਿਹੜਾ ਖਰੀਦਦਾ ਵਾ।
ਬਿਲਕੁਲ ਜੀ, ਜਿਹੜਾ ਸਾਡੇ ਧਿਆਨ 'ਚ ਆਏਗਾ ਦੂਜਾ, ਬਿਲਕੁਲ ਇਹ ਸਖਤੀ ਨਾਲ ਤੁਹਾਡੇ ਮਾਧਿਅਮ ਨਾਲ ਤਾੜਨਾ ਵੀ ਹੈ ਜਿਹੜੇ ਆਪਣੇ ਕਬਾੜੀਆਂ ਨੂੰ, ਅਤੇ ਪਲੱਸ ਦੂਜਾ ਵੀ ਜਿਹੜਾ ਵਾ ਵੈਰੀਫਾਈ ਕਬਾੜੀਏ, ਪਲੱਸ ਜਿਹੜੇ ਸੁਨਿਆਰੇ ਨੇ, ਵੀ ਜਿਹੜਾ ਵੀ ਕੋਈ ਸਮਾਨ ਖਰੀਦਣਾ ਵਾ ਬਾਅਦ ਦੇ ਵਿੱਚ ਕੋਈ ਜਿਹੜਾ ਉਹ ਨਹੀਂ ਸੁਣੀ ਜਾਏਗੀ ਉਹਨਾਂ ਦੀ ਗੱਲ ਵੀ ਇਹ ਤਾਂ ਸਾਡੇ ਕੋਲ ਗਹਿਣੇ ਰੱਖਿਆ ਸੀ, ਇੱਦਾਂ ਸੀ, ਕਿਉਂਕਿ ਇਹ ਬੰਦੇ ਨੂੰ ਜਦੋਂ ਕੋਈ ਦੇਣ ਆਉਂਦਾ ਉਹਦੇ ਬਾਰੇ ਜੱਜਮੈਂਟ ਹੋ ਜਾਂਦੀ ਹੈ ਬੰਦੇ ਨੂੰ ਕਿ ਜਦੋਂ ਕੋਈ 2000 ਦੀ ਚੀਜ਼ ਆਪਾਂ ਨੂੰ 500 ਜਾਂ 700 'ਚ ਦੇ ਰਿਹਾ, ਉਹ ਕਹਿੰਦੇ ਨਾ ਵੀ ਚੋਰੀ ਦੇ ਕੱਪੜੇ 'ਤੇ ਡਾਂਗਾਂ ਦੇ ਗਜ਼, ਅਤੇ ਉਹ ਆਪਾਂ ਨੂੰ ਪਤਾ ਲੱਗ ਜਾਂਦਾ। ਸੋ ਉਹ ਜਿਹੜਾ ਉਹਦੇ ਬਾਰੇ ਉਹ ਆਪਣਾ ਖਾਸ ਖਿਆਲ ਰੱਖਣ ਵੀ ਇੱਦਾਂ ਦੀ ਚੀਜ਼ਾਂ ਨਾ ਖਰੀਦਣ।
ਸਰ, ਇਹ ਗੁਰੂ ਘਰ ਨੂੰ ਨਿਸ਼ਾਨੇ ਬਣਾ ਰਿਹਾ ਸੀ?
ਜੀ, ਆਪਾਂ ਮਤਲਬ ਬੇਸਿਕਲੀ ਤਾਂ ਇਹ ਨਹੀਂ ਕਹਿ ਸਕਦੇ ਆਪਾਂ ਵੀ ਗੁਰੂ ਘਰ ਨੂੰ, ਗੁਰਦੁਆਰਾ ਸਾਹਿਬ 'ਚ ਚੋਰੀ ਕਰ ਰਿਹਾ ਸੀਗਾ ਅਤੇ ਮਤਲਬ ਗੋਲਕ 'ਚੋਂ ਜਿੱਥੋਂ ਇਹਨੂੰ ਈਜ਼ੀ ਮਨੀ ਮਿਲਦਾ ਸੀਗਾ, ਇਹਨੂੰ ਪਤਾ ਸੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਵਾ ਕੋਈ ਉਹ ਆਪਣਾ ਰਾਤ ਨੂੰ ਜਿੱਥੇ ਆਇਡੈਂਟੀਫਾਈ ਕਰ ਲੈਂਦਾ ਰਿਹਾ ਵੀ ਇੱਥੇ ਨਹੀਂ ਹੈ ਕੋਈ, ਅਤੇ ਸੌਖਾ ਜਿਹੜਾ ਸੀ ਵੀ ਬਾਕੀ ਤਾਂ ਲੋਕੀ ਖੌਫ ਖਾਂਦੇ, ਇਹਨੂੰ ਸੀ ਵੀ ਇੱਥੋਂ ਸੌਖਾ ਮਿਲ ਜਾਂਦਾ ਪੈਸੇ, ਅਤੇ ਇਸ ਕਰਕੇ ਉਹਨਾਂ ਨੂੰ ਟਾਰਗੇਟ ਕਰ ਰਿਹਾ ਸੀ।
ਕੈਨੇਡਾ ਤੋਂ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਪੰਜਾਬਣ ਕੁੜੀ ਦੀ ਮੌਤ ਹੋ ਜਾਂਦੀ ਹੈ। ਮਲੇਰਕੋਟਲਾ ਦੇ ਨਾਲ ਲੱਗਦਾ ਪਿੰਡ ਹੈ ਮਾਣਕੀ, ਜਿੱਥੋਂ ਦੀ ਰਹਿਣ ਵਾਲੀ 22 ਸਾਲਾ ਨੌਜਵਾਨ ਲੜਕੀ ਅਨੂ ਮਾਲੜਾ ਸਟੱਡੀ ਬੇਸ ਤੇ 4 ਸਾਲ ਪਹਿਲਾਂ ਕੈਨੇਡਾ ਜਾਂਦੀ ਹੈ। ਉੱਥੇ ਉਸ ਦੀ ਵੱਡੀ ਭੈਣ ਪਹਿਲਾਂ ਹੀ ਵਰਕ ਪਰਮਿਟ ਤੇ ਕੰਮ ਕਰਦੀ ਸੀ ਤੇ ਅਨੂ ਨੂੰ ਵੀ ਕੁਝ ਸਮਾਂ ਪਹਿਲਾਂ ਮਾਂ-ਬਾਪ ਖੁਦ ਕੈਨੇਡਾ ਜਾ ਕੇ ਮਿਲ ਕੇ ਆਏ ਸਨ। ਉਸ ਵੇਲੇ ਸਭ ਕੁਝ ਠੀਕ ਸੀ ਤੇ ਦੱਸਿਆ ਜਾ ਰਿਹਾ ਕਿ ਅਚਾਨਕ ਹੀ ਕੁੜੀ ਨੂੰ ਕੁਝ ਫਿੰਸੀਆਂ ਨਿਕਲਦੀਆਂ ਨੇ, ਜਿਸ ਤੋਂ ਬਾਅਦ ਉਹ ਦਵਾਈ ਲੈਂਦੀ ਹੈ ਤੇ ਠੀਕ ਹੋ ਜਾਂਦੀ ਸੀ ਤੇ ਕੰਮ ਤੇ ਚਲੀ ਜਾਂਦੀ ਸੀ। 2 ਸਾਲ ਦੀ ਸਟੱਡੀ ਪੂਰੀ ਕਰਕੇ ਹੁਣ ਅਨੂ ਵਰਕ ਪਰਮਿਟ ਤੇ ਕੰਮ ਕਰਦੀ ਸੀ। ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦਾ ਕਹਿਣਾ ਹੈ ਕਿ ਇੱਕ ਦਿਨ ਪਹਿਲਾਂ ਹੀ ਫੋਨ ਤੇ ਗੱਲਬਾਤ ਹੋਈ ਸੀ, ਸਭ ਕੁਝ ਠੀਕ ਸੀ। ਅਨੂ ਦਾ ਕਹਿਣਾ ਸੀ ਕਿ ਉਹ ਬਿਲਕੁਲ ਠੀਕ ਹੈ, ਖਾਣ ਪੀਣ ਵੀ ਬਿਲਕੁਲ ਵਧੀਆ ਹੈ ਤੇ ਉਹ ਬਿਲਕੁਲ ਤੰਦਰੁਸਤ ਹੈ। ਦੱਸ ਦਈਏ ਕਿ ਅਨੂ ਮਾਲੜਾ ਦੇ ਮਾਤਾ-ਪਿਤਾ ਨੇ ਆਪਣੀ ਵੱਡੀ ਬੇਟੀ ਅਤੇ ਅਨੂ ਮਾਲੜਾ, ਜੋ ਕਿ 22 ਸਾਲ ਦੀ ਹੈ, ਉਸ ਨੂੰ ਕਰਜ਼ਾ ਚੁੱਕ ਕੇ ਵਿਦੇਸ਼ ਤੋਰਿਆ ਸੀ, ਪਰ ਉੱਥੇ ਬਿਮਾਰੀ ਦੇ ਚੱਲਦਿਆਂ ਅਨੂ ਜਿਹੜੀ ਸੀ ਉਹ ਭਾਰਤ ਆ ਕੇ ਇਲਾਜ ਨਹੀਂ ਕਰਵਾ ਰਹੀ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਜੇਕਰ ਉਹ ਕੰਮ ਤੋਂ ਹਟ ਜਾਂਦੀ ਹੈ ਤਾਂ ਫਿਰ ਕਰਜ਼ੇ ਦਾ ਬੋਝ ਜਿਹੜਾ ਹੈ ਉਹ ਵਧੇਗਾ। ਪਰ ਅਜਿਹਾ ਭਾਣਾ ਵਾਪਰ ਗਿਆ ਕਿ ਕਰਜ਼ਾ ਤਾਂ ਕੀ ਲੱਥਣਾ ਸੀ, ਮਾਪਿਆਂ ਦੀ ਧੀ ਵੀ ਹੁਣ ਹੱਥੋਂ ਚਲੀ ਗਈ ਹੈ, ਇਸ ਸੰਸਾਰ ਤੋਂ ਤੁਰ ਗਈ ਹੈ। ਅਚਾਨਕ ਉਸ ਦੀ ਮੌਤ ਹੋ ਗਈ ਹੈ। ਇਲਾਕੇ ਦੇ ਵਿੱਚ ਹੁਣ ਸੋਗ ਦੀ ਲਹਿਰ ਹੈ। ਪਰਿਵਾਰ ਦਾ ਰੋ ਰੋ ਕੇ ਇਸ ਵੇਲੇ ਬੁਰਾ ਹਾਲ ਹੋ ਗਿਆ। ਮਾਂ-ਬਾਪ ਇਸ ਵੇਲੇ ਆਪਣੇ ਆਪ ਨੂੰ ਕੋਸ ਰਹੇ ਨੇ ਕਿ ਸ਼ਾਇਦ ਜੇ ਉਹਨਾਂ ਦੀ ਬੇਟੀ ਇੱਥੇ ਹੁੰਦੀ ਜਾਂ ਇੱਥੇ ਵਾਪਸ ਆ ਜਾਂਦੀ ਤਾਂ ਅੱਜ ਉਹਨਾਂ ਦੇ ਵਿੱਚ ਹੋਣੀ ਸੀ। ਉੱਥੇ ਹੀ ਉਹਨਾਂ ਵੱਲੋਂ ਸਮਾਜ ਸੇਵੀਆਂ ਤੇ ਸਰਕਾਰ ਨੂੰ ਗੁਹਾਰ ਲਗਾਈ ਜਾ ਰਹੀ ਹੈ ਕਿ ਮ੍ਰਿਤਕ ਦੇਹ ਘਰ ਲਿਆਂਦੀ ਜਾਵੇ ਤਾਂ ਜੋ ਅੰਤਮ ਰਸਮਾਂ ਪਰਿਵਾਰ ਨਿਭਾ ਸਕੇ।
ਤੁਹਾਡੇ ਨਾਲ ਗੱਲ ਹੋਈ ਹੈ।
ਕੱਲ੍ਹ ਜੀ ਮੇਰੀ ਬੇਟੀ ਨਾਲ ਗੱਲ ਹੋਈ ਸੀ, ਉਹ ਕਹਿੰਦੀ ਮੈਂ ਠੀਕ ਠਾਕ ਆ ਜੀ। ਮੈਂ ਉਹਦੇ ਵੱਲ ਸਾਰਾ ਕੁਝ ਦੇਖਿਆ ਜੀ, ਲੱਤਾਂ ਵੀ ਦੇਖੀਆਂ, ਬਾਹਾਂ ਵੀ ਦੇਖਿਆ, ਮੂੰਹ ਵੀ ਦੇਖਿਆ, ਸਾਰਾ ਜਮਾ ਠੀਕ ਸੀ, ਤੁਰ ਕੇ ਵੀ ਦੇਖਿਆ ਜੀ। ਰਾਤੋਂ ਰਾਤ ਪਤਾ ਨਹੀਂ ਕੀ ਹੋ ਗਿਆ ਜੀ, ਇਹ ਨਹੀਂ ਹੁਣ ਪਤਾ ਜੀ ਕੀ ਹੋਇਆ। ਤੇ ਬਹੁਤ ਕਿਉਂ ਤਾਂ ਠੀਕ ਠਾਕ ਸੀ ਜੀ ਬਹੁਤ।
ਫਿੰਸੀਆਂ ਹੋਈਆਂ ਦੀਆਂ ਕੋਈ
ਫੈਂਸੀਆਂ ਦੇ ਬੰਦੇ।
ਫਿੰਸੀਆਂ ਵਗੈਰਾ ਕੋਈ?
ਬੱਚਿਆਂ ਸੀ ਜੀ, ਹੱਥ ਅਕੜੇਵਾਂ ਹੁੰਦਾ ਸੀਗਾ, ਬਾਂਹ ਸੁੱਜ ਜਾਂਦੇ ਸੀਗੇ, ਇੱਥੇ ਜੋੜਾਂ 'ਚ ਦਰਦ ਹੁੰਦਾ ਸੀ, ਸਾਰੇ ਸੁੱਜੇ ਪਏ ਸੀਗੇ ਜਦੋਂ ਫੋਟੋ ਤੇ ਦੇਖਿਆ ਸੀ।
ਪਹਿਲਾਂ ਤਾਂ ਠੀਕ ਸੀ ਜੀ ਬੇਟੀ?
ਹਾਂਜੀ, ਪਹਿਲਾਂ ਠੀਕ ਸੀ, ਹੁਣ ਵਾਲ ਝੜਨ ਲੱਗ ਗਏ ਸੀਗੇ ਜੀ। ਪਹਿਲਾਂ ਜਦੋਂ ਸ਼ੁਰੂ ਤੋਂ ਬਾਅਦ ਤੇ ਬਿਮਾਰੀ ਤੋਂ ਫਿਰ ਲੱਤਾਂ ਤੇ ਲੱਤਾਂ ਫੈਂਸੀਆਂ ਧੱਫੜ ਬਣ ਗਏ ਸੀਗੇ, ਸਾਰਾ ਕੁਛ। ਤੇ ਜਾਣੀ ਕਿ ਇੱਕ ਬਿਮਾਰੀ 'ਚ ਦਵਾਈ ਭੇਜਦੀ, ਦੂਜੀ ਬਿਮਾਰੀ ਉੱਠ ਖੜ੍ਹਦੀ ਸੀ, ਪਤਾ ਨਹੀਂ ਜੀ ਕੀ ਕਾਲ ਲੈ ਕੇ ਬਹਿ ਗਿਆ ਉਹਨੂੰ ਉੱਧਰ ਜਾ ਕੇ।
ਕਹਿੰਦੇ ਤੁਸੀਂ ਕਹਿੰਦੇ ਕਹਿੰਦੇ ਮਿਲ ਕੇ ਆਏ ਹੋ ਤੁਸੀਂ ਕੰਮ ਤੇ ਲੱਗ ਤੇ ਤਾਂ ਉਹਨੇ ਹਟਾਤਾ ਸੀ ਕੰਮ ਤੋਂ।
ਹਾਂਜੀ, ਉਹਨਾਂ ਨੇ ਕੰਮ ਤੋਂ ਵੀ ਹਟਾਤਾ ਸੀਗਾ ਜੀ, ਉਹਨਾਂ ਨੇ ਕੰਮ ਤੋਂ ਹਟਾਤਾ ਸੀ ਉਹਨਾਂ ਨੇ।
ਤੁਸੀਂ ਗਏ ਸੀ?
ਤੁਸੀਂ ਗਏ ਸੀਗੇ?
ਹਾਂਜੀ, ਅਸੀਂ ਗਏ ਸੀ, ਅਸੀਂ ਲਾ ਕੇ ਆਏ ਜੀ, 2 ਮਹੀਨੇ ਲਾ ਕੇ ਆਏ ਸੀ ਜੀ।
ਫਿਰ ਤੁਸੀਂ ਕੰਮ ਕਰਨਾ ਚਾਹਿਆ?
ਨਹੀਂ, ਕੰਮ ਨਹੀਂ ਜੀ ਕਰ ਦਿੱਤਾ ਜਵਾਕਾਂ ਨੇ ਜੀ, ਕੰਮ ਨਹੀਂ ਕਰਨ।
ਬੇਟੀ ਨੇ ਕਰਨ ਦਿੱਤਾ ਨਾ?
ਹਾਂਜੀ।
ਬੇਟੀ ਨੇ ਨਹੀਂ ਕਰਨ ਦਿੱਤਾ?
ਨਹੀਂ ਜੀ, ਨਹੀਂ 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 ਜੀ।
ਕੀ ਕਹਿੰਦੀ?
ਉਹ ਹੁਣ ਕਹਿੰਦੇ ਵੀ 2 ਮਹੀਨੇ ਆਏ ਨੂੰ।
ਕਹਿੰਦੀ ਬਹਿ ਕੇ ਐਸ਼ ਕਰਾਉਣੀ ਹੈ ਪਿਤਾ ਨੂੰ।
ਔਰ ਬਸ ਆਦਾ ਆਏ ਆਰਾਮ ਕਰੋ।
ਕਹਿੰਦਾ ਮਾਂ ਬਾਪ ਨੂੰ ਐਸ਼ ਕਰਾਉਣੀ ਨੇ ਬਹੁਤ ਸੁਪਨੇ ਤੇ ਕਹਿੰਦੇ ਸਕੂਲ ਖੋਲ੍ਹਣਾ ਸੀ।
ਬਹੁਤ ਵੱਡੇ ਵੱਡੇ ਸੁਪਨੇ ਦਵਾਏ ਸੀ, ਕਹਿੰਦੀ ਜੀ ਡੈਡੀ ਮੈਨੂੰ PR ਹੋ ਗਈ, ਮੈਂ ਤੈਨੂੰ ਕਹਿੰਦੀ ਆਪਾਂ ਬੇਟੀ ਵੱਡੀ ਦੀਦੀ ਦਾ ਵਿਆਹ ਕਰਕੇ ਮੈਂ ਤੁਹਾਨੂੰ ਨਾਲ ਹੀ ਰੱਖੂ, ਆਪਾਂ ਸਾਰੇ ਘੁਮਾਵਾਂ ਫਿਰਾਂਗੇ, ਕਹਿੰਦੀ ਸਾਰਾ ਕੁਝ ਕਰਦੀ ਸੀ ਜੀ। ਐ ਨਹੀਂ ਪਤਾ ਸੀ ਸਾਰਾ ਕੁਝ ਵਿੱਚ ਹੀ ਰਹਿ ਜਾਣਾ, ਮੇਰੇ ਵਿੱਚ ਹੀ ਰਹਿ ਗਿਆ ਸਾਰਾ ਕੁਝ। ਮੈਨੂੰ ਜਦੋਂ ਕਹਿੰਦੀ ਡੈਡੀ ਜਦੋਂ ਮੈਨੂੰ ਹੌਸਲਾ ਰੱਖ, ਤੂੰ ਫਿਕਰ ਨਾ ਕਰਿਆ ਕਰ, ਮੈਂ ਸਭ ਠੀਕ ਠਾਕ ਹੈ, ਚਾਹੇ ਪਤਾ ਨਹੀਂ ਕਿਵੇਂ ਬਿਮਾਰ ਸੀ ਉਹਦਾ, ਪਰ ਉਹਨੇ ਮੈਨੂੰ ਕਦੇ ਨਹੀਂ ਸੀ ਦੱਸਿਆ ਕਿ ਡੈਡੀ ਮੈਂ ਇੱਥੇ ਬਿਮਾਰ ਹਾਂ ਜਾਂ ਕੁਛ ਵੀ ਆ, ਕੁਛ ਵੀ ਨਹੀਂ ਉਹਨੂੰ ਦੱਸਿਆ।
ਕਹਿੰਦੇ ਆਈ ਵੀ ਨਹੀਂ ਇੱਧਰ ਕਿਤੇ।
ਮੇਰੇ ਕੋਲ ਤਾਂ ਨੋਰਮਲ ਨਾਲ ਹੋ ਕੇ ਦਿਖਾਉਂਦੀ ਸੀ, ਇਹ ਨਹੀਂ ਪਤਾ ਕੱਲ੍ਹ ਜਿਹੜਾ ਮੇਰੇ ਸਾਹਮਣੇ ਆਈ ਹੈ ਵੀ ਕੈੜੀ ਹੋ ਕੇ ਆਈ ਆ, ਪਤਾ ਨਹੀਂ ਕਿਵੇਂ, ਇਹ ਨਹੀਂ ਮੈਨੂੰ ਪਤਾ ਨਹੀਂ ਸਾਰਾ ਕੁਛ ਜਿਹੜਾ ਕਰ।
ਤੁਸੀਂ ਕਿਹਾ
ਕੱਲ ਗੱਲ ਕਰੀ ਸੀ, ਠੀਕ ਠਾਕ ਸੀ ਕੱਲ ਜਦੋਂ ਗੱਲ ਕਰੀ ਆ?
ਅੱਜ ਕੱਲ੍ਹ ਗੱਲ ਠੀਕ ਠਾਕ ਸੀ, ਮੋਢੇ ਮੈਂ ਸਾਰਾ ਕੁਝ ਦੇਖਿਆ ਸੀ, ਸਾਰਾ ਕੁਝ ਸਹੀ ਠੀਕ ਠਾਕ ਸੀਗਾ ਜੀ, ਵਧੀਆ।
ਕਹਿੰਦੇ ਜਦ ਦੇ ਮਿਲ ਕੇ ਆਏ ਉਦੋਂ ਦੀ ਉੱਧਰ ਗਈ ਤੀ ਜੀ।
ਹਾਂਜੀ ਹਾਂਜੀ, ਤੇ ਮਗਰੋਂ ਤੋਂ ਬਾਅਦ 'ਚ ਸਾਨੂੰ ਤਾਂ ਫੋਨ ਆਇਆ ਜੀ, ਫੇਰ ਪਤਾ ਲੱਗਾ ਜੀ ਸਾਡੀ ਵੱਡੀ ਬੇਟੀ ਤੇ ਮੇਰੇ ਬੇਟੇ ਨੂੰ ਫੋਨ ਆਇਆ।
ਕੀ ਕੀ ਕਹੋਗੇ, ਲੋਕ ਆਪਦੇ ਜਾਨ ਦੇ ਟੁਕੜੇ ਬਾਹਰ ਭੇਜਦੇ ਨੇ ਜੀ, ਕੀ ਕਰਨ ਫਿਰ ਮਾਂ ਬਾਪ ਹੋਰ?
ਉਹਨਾਂ ਦਾ ਭੇਜਣਾ ਦਾ ਜੀ ਨਹੀਂ ਕਰਦਾ ਯਾਰ, ਕੁਛ ਦੇਖਣ ਮਾਂ।
ਇਸ 'ਚ ਕੋਈ ਫਾਇਦਾ ਨਹੀਂ ਜੀ ਭੇਜਣਾ। ਮੈਂ ਤਾਂ ਕਹਿਣਾ ਲੋਕ ਆਪਦੇ ਜਵਾਕਾਂ ਨੂੰ ਬਾਹਰ ਨਾ ਭੇਜੋ, ਕੋਈ ਵੀ ਕੋਈ ਫਾਇਦਾ ਨਹੀਂ ਹੈਗਾ, ਸਮਝਦੇ ਤੇ ਨਾ। 35-40 ਲੱਖ ਰੁਪਈਆ ਲਾ ਕੇ ਭੇਜੀ ਸੀਗੀ, ਸਾਰਾ ਲੋਕਡਾਊਨ 'ਚ ਭੇਜੀ ਸੀ, ਇੰਨਾ ਪੈਸਾ ਲੱਗਾ, 40 ਲੱਖ ਰੁਪਈਆ ਲਾ ਕੇ ਭੇਜੀ ਸੀ।
ਕਹਿੰਦੇ ਹਾਲੇ ਤਾਂ ਕਰਜ਼ਾ ਹੀ ਤਾਰ ਰਹੇ ਹੋ ਤੁਸੀਂ ਤਾਂ।
ਉਹ ਕਰਜ਼ੇ ਤਾਰੇ ਹੁਣ, ਕਰਜ਼ੇ ਤਾਰ ਰਹੇ ਹਾਂ।
ਹਾਂਜੀ, ਕਰਜ਼ਾ ਤਾਰ ਰਹੇ ਹੋ ਨਾ।
ਕਰਜ਼ੇ ਦੇ ਵਿਆਜ ਪਈ ਜਾਂਦਾ ਜੀ। ਕੀ ਮੰਗ ਕਰਦੇ ਹੋ ਹੁਣ, ਕੀ ਮੰਗ ਕਰਦੇ ਹੋ?
ਤੇ ਹੁਣ
ਮੈਂ ਸਰਕਾਰ ਤੋਂ ਮੰਗ ਕਰਦਾ ਜੀ ਮੇਰੀ ਬੇਟੀ ਇੱਧਰ ਭੇਜੀ ਜਾਵੇ, ਅਸੀਂ ਉਹਨੂੰ ਸੰਸਕਾਰ ਆਪਦੇ ਹੱਥਾਂ ਨਾਲ ਕਰੀਏ, ਉਹਦੀ ਮੂੰਹ ਦੇਖ ਸਕੀਏ।